ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੱਨੀ ਜੀ ਦੇ ਜਨਮਦਿਨ ਦੀਆਂ ਵਧਾਈਆਂ ਦੇਣ ਲਈ ਉਹਨਾਂ ਦੇ ਗ੍ਰਹਿ ਮੋਰਿੰਡੇ ਵਿਖੇ ਵੱਖ-ਵੱਖ ਆਗੂ ਪਹੁੰਚੇ ਤੇ ਕੇਕ ਕਟਵਾਇਆ ਗਿਆ। ਇਸ ਦੌਰਾਨ ਉਹਨਾਂ ਦੇ ਬਹੁਤ ਨਜ਼ਦੀਕੀ ਕਮਲ ਭੈਰੋ, ਕਮਲਜੀਤ ਬੰਗਾ, ਸਨੀ ਪੋਲ, ਵਿਸ਼ਾਲ ਜੋਨ, MLA Sukhwinder Kotli ਅਤੇ ਅੰਮ੍ਰਿਤਪਾਲ ਭੌਂਸਲੇ ਤੋਂ ਇਲਾਵਾ ਹੋਰ ਆਗੂ ਮੌਜੂਦ ਰਹੇ। ਕੇਕ ਤੇ ਲਿਖਿਆ "ਸਾਡਾ ਚੰਨੀ ਜਲੰਧਰ", ਜਿਸ ਨੇ ਜਿੱਥੇ ਸਭ ਨੂੰ ਆਕਰਸ਼ਿਤ ਕੀਤਾ, ਉੱਥੇ ਹੀ ਆਉਣ ਵਾਲੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਚੰਨੀ ਦੀ ਜਲੰਧਰ ਤੋਂ ਉਮੀਦਵਾਰੀ ਸੰਬੰਧੀ ਬਹੁਤ ਕੁਝ ਬਿਆਨ ਵੀ ਕਰ ਦਿੱਤਾ।
ਵੈੱਲ ਵਿਸ਼ਰ ਹੈ, ਕਾਂਗਰਸ ਦੇ ਤਕੜੇ ਲੀਡਰ ਹੈ, ਉਹ ਕੇਕ ਲੈ ਕੇ ਆਏ ਹੈ ਮੇਰੇ ਜਨਮ ਦਿਨ ਤੇ। ਮੈਂ ਇਹਨਾਂ ਨੂੰ ਵੀ ਬਹੁਤ ਵਧਾਈ ਦਿੰਦਾ ਤੇ ਇਹਨਾਂ ਦਾ ਬਹੁਤ ਧੰਨਵਾਦ ਕਰਦਾ।
ਮਾਣ ਤਾਣ ਕਰੋਗੇ? ਹੁਣ ਜਲੰਧਰ ਸ਼ਿਫਟ ਹੋ ਰਹੇ ਹੋ ਜੀ।
ਮੈਂ ਕਹਿੰਦਾ ਜੀ, ਇਹ ਤਾਂ ਅਸੀਂ ਤਾਂ ਨਾਲ ਹੀ ਆ ਹਮੇਸ਼ਾ ਤੁਰਦੇ ਨੇ। ਉਹ ਨਹੀਂ, ਨਹੀਂ,
ਹਾਂਜੀ, ਹਾਂਜੀ। ਖੁਸ਼ ਹੋ ਸਾਡਾ ਚੰਨੀ ਜਲੰਧਰ?
ਇਹ ਅਸੀਂ ਤਾਂ ਉਹਨਾਂ ਦੇ ਜਨਮ ਦਿਨ ਦੇ ਉੱਤੇ ਬਹੁਤ ਖੁਸ਼ੀਆਂ ਲੈ ਕੇ ਆਏ ਆ ਤੇ ਸਾਨੂੰ ਹੋਰ